ਮਹਾ ਸ਼ਿਵਰਾਤਰੀ ਦਾ ਤਿਉਹਾਰ ਨੂੰ ਲੈ ਕੇ ਦੇਸ਼ ਭਰ ਦੇ ਵਿੱਚੋਂ ਸ਼ਿਵ ਭੋਲੇ ਦੇ ਕਾਵੜੀਏ ਹਰਦਾ ਹਰਿਦੁਆਰ, ਨੀਲਕੰਠ, ਗੰਗੋਤਰੀ ਤੋਂ ਗੰਗਾ ਜਲ ਲੈ ਕੇ ਆਪਣੇ ਆਪਣੇ ਸ਼ਹਿਰਾਂ, ਪਿੰਡਾਂ, ਕਸਬਿਆਂ ਦੇ ਸ਼ਿਵ ਮੰਦਰਾਂ ਵਿੱਚ ਸ਼ਿਵਰਾਤਰੀ ਦੇ ਦਿਹਾੜੇ ਨੂੰ ਲੈ ਕੇ ਜਲ ਚੜ੍ਹਾਉਣਗੇ, ਜਿਸ ਨੂੰ ਲੈ ਕੇ ਹਰਿਦੁਆਰ ਵਿਖੇ ਸ਼ਿਵ ਭਗਤਾਂ ਦਾ ਬਹੁਤ ਵੱਡਾ ਹਜੂਮ ਆ ਉਮੜਿਆ ਹੈ। ਤੁਹਾਨੂੰ ਹਰਿਦੁਆਰ ਦਾ ਸਾਰਾ ਵਿਊ ਦਿਖਾ ਰਹੇ ਹਾਂ। ਕੀ ਫਲਾਈਓਵਰ, ਕੀ ਸੜਕਾਂ, ਕੀ ਸ਼ਹਿਰ, ਕੀ ਬਾਜ਼ਾਰ, ਜਿਹੜੇ ਵੀ ਰਸਤੇ ਤੇ ਜਾਵੋਗੇ ਤੁਹਾਨੂੰ ਚਾਰ ਚੁਫੇਰੇ ਟ੍ਰੈਫਿਕ ਹੀ ਟ੍ਰੈਫਿਕ ਮਿਲੇਗੀ ਅਤੇ ਸ਼ਿਵ ਭਗਤਾਂ ਵਿੱਚ ਭਾਰੀ ਉਤਸ਼ਾਹ ਸ਼ਿਵਰਾਤਰੀ ਨੂੰ ਲੈ ਕੇ ਪਾਇਆ ਜਾ ਰਿਹਾ ਹੈ। ਤੁਹਾਨੂੰ ਅਸੀਂ ਵਿਊ ਦਿਖਾ ਰਹੇ ਹਾਂ ਫਲਾਈਓਵਰ ਤੇ ਗੱਡੀਆਂ ਦੇ ਲੱਗੇ ਜਾਮ ਅਤੇ ਫਲਾਈਓਵਰ ਥੱਲੇ ਖੜ੍ਹੀਆਂ ਗੱਡੀਆਂ ਸ਼ਿਵ ਭਗਤਾਂ ਦੀਆਂ ਅਤੇ ਸੜਕਾਂ ਦੇ ਦੋਵੇਂ ਪਾਸੇ ਲੱਗਿਆ ਹੋਇਆ ਵੱਡਾ ਜਾਮ। ਇੱਥੋਂ ਤੱਕ ਕਿ ਛੋਟੀ ਵੱਡੀ ਗੱਡੀ ਲੰਘਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਪੈਦਲ ਲੰਘਣ ਵਾਲਿਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਹੀ ਸ਼ਾਨਦਾਰ ਵਿਊ, ਮੌਸਮ ਬਹੁਤ ਹੀ ਸੁਹਾਵਣਾ। ਇਸ ਵਾਰ ਸ਼ਿਵਰਾਤਰੀ ਨੂੰ ਲੈ ਕੇ ਇੰਦਰ ਦੇਵਤਾ ਵੀ ਬੜੇ ਮਿਹਰਬਾਨ ਹੋਏ ਨੇ। ਪਿਛਲੇ ਕਈ ਦਿਨਾਂ ਤੋਂ ਮੌਸਮ ਵੀ ਬਹੁਤ ਸੁਹਾਵਣਾ ਹੋ ਰਿਹਾ ਹੈ। ਸ਼ਿਵ ਰਾਤਰੀ ਦੇ ਦਿਹਾੜੇ ਨੂੰ ਲੈ ਕੇ ਸ਼ਿਵ ਭਗਤ ਹਰਿਦੁਆਰ, ਗੰਗੋਤਰੀ, ਨੀਲਕੰਠ ਤੋਂ ਕਾਵੜ ਗੰਗਾ ਜਲ ਭਰ ਕੇ ਆਪਣੋ ਆਪਣੇ ਸ਼ਹਿਰਾਂ ਨੂੰ ਕੂਚ ਕਰ ਚੁੱਕੇ ਹਨ। ਤੁਹਾਨੂੰ ਇੱਕ ਦਿਨ ਪਹਿਲਾਂ ਦੀਆਂ ਇਹ ਵੀਡੀਓਜ਼, ਇਹ ਵਿਊ ਦਿਖਾ ਰਹੇ ਹਾਂ। ਇਹ ਲੋਕੇਸ਼ਨ ਤੇ ਦੇਖੋ ਤੁਸੀਂ, ਪੈਰ ਰੱਖਣ ਨੂੰ ਵੀ ਕਿਸੇ ਪਾਸੇ ਥਾਂ ਨਹੀਂ ਹੈ। ਵੀਡੀਓ ਸ਼ੇਅਰ ਅਤੇ ਲਾਈਕ ਕਰੋ। ਧੰਨਵਾਦ।